ਆਪ ਡਿਟੇਲਸ ਪੇਸ਼ ਕੀਤੀ।
ਜਿਹੜੀ ਅੱਜ ਦੀ ਇਹ ਪ੍ਰੈਸ ਕਾਨਫਰੰਸ ਹੈ, ਇਹ ਸਾਂਝੇ ਤੌਰ ਤੇ ਅੰਮ੍ਰਿਤਸਰ ਦੇਹਾਤੀ ਪੁਲਿਸ ਅਤੇ BSF ਵੱਲੋਂ ਕੀਤੀ ਜਾ ਰਹੀ ਹੈ। ਸਾਡੇ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ, ਜਿਸ ਦੇ ਵਿੱਚ ਕਿ ਮੇਨ ਜੋ ਹੈ ਇਨਫੋਰਮੇਸ਼ਨ BSF ਤੋਂ ਪ੍ਰੋਵਾਈਡ ਹੋਈ ਸੀ, ਉਸ ਨੂੰ ਡਿਵੈਲਪ ਕੀਤਾ ਗਿਆ ਤੇ ਉਸ ਨੂੰ ਬਾਅਦ ਦੇ ਵਿੱਚ CIA ਅੰਮ੍ਰਿਤਸਰ ਦੇਹਾਤੀ ਪੁਲਿਸ ਦੇ ਸਟਾਫ ਵੱਲੋਂ ਆਪਰੇਸ਼ਨਲਾਈਜ਼ ਕੀਤਾ ਗਿਆ, ਜਿਸ ਦੇ ਤਹਿਤ ਇਹ ਅੱਜ ਦੀ ਜਿਹੜੀ ਰਿਕਵਰੀ ਹੋਈ ਹੈ, ਇਹ ਰਿਕਵਰੀ 5 ਕਿਲੋ 544 ਗ੍ਰਾਮ ਦੇ ਕਰੀਬਨ ਹੋਈ ਹੈ, ਜਿਸ ਦੇ ਵਿੱਚ ਇਹ ਚਾਰ ਦੋਸ਼ੀ ਜੋ ਨੇ ਇਹ ਗ੍ਰਿਫਤਾਰ ਹੋਏ ਨੇ। ਇਹ ਚਾਰ ਦੋਸ਼ੀ ਕੁਲਦੀਪ ਸਿੰਘ ਪੁੱਤਰ ਹਰਵੰਸ ਸਿੰਘ ਅਤੇ ਕਿਰਪਾਲ ਸਿੰਘ ਪੁੱਤਰ ਅਮਰ ਸਿੰਘ, ਇਹ ਤੇੜਾ ਰਾਜਪੂਤਾ PS Ajnala ਦੇ ਨੇ। ਬਾਕੀ ਦੋ ਦੋਸ਼ੀ ਜਤਿੰਦਰ ਸਿੰਘ ਪੁੱਤਰ ਰਾਜਵੀਰ ਸਿੰਘ, ਪਿੰਡ ਮੁਹਾਰ, ਥਾਣਾ ਲੋਪੋਕੇ ਦਾ ਹੈ। ਤੇ ਇਸ ਤੋਂ ਇਲਾਵਾ ਜਿਹੜਾ ਚੌਥਾ ਦੋਸ਼ੀ ਹੈ ਗੁਰਪ੍ਰੀਤ ਸਿੰਘ ਉਰਫ ਗੋਪੀ ਪੁੱਤਰ ਰਤਨ ਸਿੰਘ, ਇਹ ਪਿੰਡ ਮਾਂਡਿਆਲ ਦਾ ਵਸਨੀਕ ਹੈ। ਜਿਹੜੇ ਇਹ ਚਾਰ ਦੋਸ਼ੀ ਨੇ, ਇਹਨਾਂ ਦੇ ਸੰਬੰਧ ਜੋ ਨੇ, ਜੋ ਸਾਡੀ ਹੁਣ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਸ ਤੋਂ ਇਹ ਸਪਸ਼ਟ ਹੋਇਆ ਹੈ ਕਿ ਇਹ ਪਾਕਿਸਤਾਨ ਤੋਂ ਇਹ ਜੋ ਹੈ ਇਹ ਖੇਪ ਮੰਗਾ ਕੇ ਉਸ ਦੀ ਸਮਗਲਿੰਗ ਕਰਦੇ ਸਨ। ਇਸ ਦੇ ਵਿੱਚ ਜੋ ਕੁਲਦੀਪ ਸਿੰਘ ਹੈ, ਕੁਲਦੀਪ ਸਿੰਘ ਪੁੱਤਰ ਹਰਵੰਸ ਸਿੰਘ, ਤੇੜਾ ਰਾਜਪੂਤਾਂ ਦਾ, PS ਅਜਨਾਲੇ ਦਾ ਵਸਨੀਕ ਹੈ। ਇਸ ਦੇ ਖਿਲਾਫ ਇੱਕ ਪਹਿਲਾਂ ਵੀ ਪਰਚਾ ਦਰਜ ਹੈ, ਜੋ ਕਿ NDPS ਦਾ ਹੀ ਇੱਕ ਪਰਚਾ ਹੈ। ਇਸ ਤੋਂ ਇਲਾਵਾ ਜਿਹੜਾ ਇਹ ਅੱਜ ਦੀ ਇਹ ਰਿਕਵਰੀ ਹੋਈ ਹੈ, ਇਹ ਦੋਸ਼ੀ ਜਿਹੜੇ ਸੀ, ਇਹ ਆਪਣਾ ਸਾਹੋਵਾਲ ਮੜੀਆਂ ਦੇ ਕੋਲ ਇਹਨਾਂ ਦੀ ਲੋਕੇਸ਼ਨ ਜਿਹੜੀ ਹੈ ਸੀ, ਜਦੋਂ ਇਹਨਾਂ ਨੂੰ ਨੈਬ ਕੀਤਾ ਗਿਆ। ਇਸ ਦੇ ਨਾਲ ਹੀ ਇਹਨਾਂ ਦਾ ਉੱਥੇ ਮੋਟਰਸਾਈਕਲ ਖੜ੍ਹਾ ਸੀ, ਉਹ ਵੀ ਜਿਹੜਾ ਹੈ ਅਸੀਂ ਆਪਣੇ ਲਿਆ ਹੈ। ਇਸ ਤੋਂ ਇਲਾਵਾ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਜੋ ਹੈਗੇ ਆ, ਉਹ ਅਸੀਂ ਜਾਂਚ ਉਹਨਾਂ ਦੀ ਕਰ ਰਹੇ ਹਾਂ, ਉਹਨਾਂ ਦੀ ਪ੍ਰੋਬ ਹੋ ਰਹੀ ਹੈ। ਅੱਗੇ ਫਰਦਰ ਜੋ ਡਿਵੈਲਪਮੈਂਟਸ ਹੋਣਗੀਆਂ, ਉਹ ਤੁਹਾਡੇ ਸਾਹਮਣੇ, ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣਗੀਆਂ। ਅੱਜ ਦੀ ਇਹ ਰਿਕਵਰੀ ਜਿਹੜੀ ਹੈ, ਇਸ ਦੇ ਵਿੱਚ ਜਿਹੜਾ ਮੇਨ ਇਨਫੋਰਮੇਸ਼ਨ ਸੀ, ਉਹ BSF ਵੱਲੋਂ ਪ੍ਰੋਵਾਈਡ ਹੋਈ ਹੈ, ਉਸ ਨੂੰ ਅੱਗੇ ਡਿਵੈਲਪ ਕੀਤਾ ਗਿਆ। ਥਰੂ ਆਊਟ ਦਾ ਨਾਈਟ ਜੋ ਹੈ, ਸਾਡੀਆਂ ਟੀਮਾਂ ਜਿਹੜੀ CIA ਦੀਆਂ ਵੱਖੋ ਵੱਖਰੀਆਂ ਟੀਮਾਂ ਵੱਖੋ ਵੱਖਰੇ ਥਾਵਾਂ ਤੇ ਜੋ ਅਲੈਜਡ ਇਹ ਸਾਡੇ ਦੋਸ਼ੀ ਸੀਗੇ, ਇਹਨਾਂ ਦੀਆਂ ਲੋਕੇਸ਼ਨਸ ਨੂੰ ਟਰੇਸ ਕਰ ਰਹੀਆਂ ਸੀ, ਟਰੈਕ ਕਰ ਰਹੀਆਂ ਸਨ ਤੇ ਫਾਈਨਲੀ ਜਿਹੜੀ ਹੈ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਇਸ ਤੋਂ ਇਲਾਵਾ ਇਹ ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਹੈ ਕਿ ਇੱਕ 31 ਅਗਸਤ ਨੂੰ ਵੀ ਪਰਚਾ ਹੋਇਆ ਸੀ 2 ਕਿਲੋ 300 ਗ੍ਰਾਮ ਦੇ ਕਰੀਬਨ। ਉਹਦੇ ਵਿੱਚ ਵੀ ਜੋ ਮੋਡਸ ਓਪਰੈਂਡਾਈ ਤੇ ਕੁਝ ਚੀਜ਼ਾਂ ਜੋ ਮੇਲ ਖਾਂਦੀਆਂ ਨੇ, ਉਹ ਅੱਜ ਦੀ ਜਿਹੜੀ ਰਿਕਵਰੀ ਹੈ ਉਹਦੇ ਨਾਲ ਮੇਲ ਖਾਂਦੀਆਂ ਨੇ। ਸੋ ਇਹ ਜਿਹੜੀਆਂ ਡਿਫਰੈਂਟ ਡਰੋਨ ਐਕਟੀਵਿਟੀਜ਼ ਦੇ ਥਰੂ ਜਿਹੜੀ ਡਰੋਨ ਦੀ ਸੌਰਟੀਜ਼ ਹੋਈਆਂ ਨੇ, ਉਹਨਾਂ ਦੇ ਥਰੂ ਜਿਹੜੀਆਂ ਇਹ ਪੈਕੇਟਸ ਜਿਹੜੇ ਨੇ ਸਮਗਲ ਹੋਏ ਨੇ, ਉਹਨਾਂ ਦੇ ਵਿੱਚ ਕੁਛ ਨਾ ਕੁਛ ਸਿਮਿਲੈਰਿਟੀ ਇਹ ਦਰਸਾਉਂਦੀ ਹੈ ਕਿ ਇਹ ਇੱਕੋ ਹੀ ਜੋ ਹੈ ਵੱਡੀ ਖੇਪ ਦਾ ਪਾਰਟ ਹੋ ਸਕਦੇ ਆ। ਤੇ ਅਦਰਵਾਈਜ਼ ਜਿਹੜੀ ਅੱਜ ਦੀ ਇਹ ਰਿਕਵਰੀ ਹੈ, ਇਹ 5 ਕਿਲੋ 544 ਗ੍ਰਾਮ ਦੇ ਕਰੀਬਨ ਬਣਦੀ ਹੈ।
ਸਰ, ਕਿੱਥੋਂ ਰਿਕਵਰ ਕੀਤੀ ਗਈ ਜੀ?
ਇਹ ਸਾਹੋਵਾਲ ਮੜੀਆਂ ਪੈਂਦੀਆਂ ਜੀ, ਉੱਥੋਂ ਦੀ ਇਹ ਰਿਕਵਰੀ।
ਸਰ, ਬਾਰਡਰ ਦੇ ਲਾਗੇ ਪਿੰਡ ਹੈ ਕਿੱਥੇ, ਮਤਲਬ ਕਿ ਫੈਂਸਿੰਗ ਦੇ ਜਿਹੜੇ ਆਸ-ਪਾਸ ਹੈ?
ਜੀ, ਆਸ-ਪਾਸ ਹੀ ਹੈ। ਬੇਸਿਕਲੀ ਜਿਹੜਾ ਹੈ ਤੁਸੀਂ ਦੇਖੋਗੇ ਕੁਝ ਦਿਨਾਂ ਤੋਂ ਅਜਨਾਲਾ ਸਬ ਡਿਵੀਜ਼ਨ ਦੇ ਵਿੱਚ, ਖਾਸ ਕਰ ਰਮਦਾਸ ਏਰੀਆ ਦੇ ਵਿੱਚ ਤੇ ਅਜਨਾਲਾ ਪੁਲਿਸ ਸਟੇਸ਼ਨ ਦੇ ਵਿੱਚ, ਰਮਦਾਸ ਪੁਲਿਸ ਸਟੇਸ਼ਨ, ਇਹ ਜਿਹੜੇ ਏਰੀਆਜ਼ ਨੇ ਇਹਨਾਂ ਦੇ ਵਿੱਚ ਡਰੋਨ ਐਕਟੀਵਿਟੀ ਕਾਫੀ ਹੋਈ ਹੈ। ਪਿਛਲੇ 17 ਅਗਸਤ ਤੋਂ ਲੈ ਕੇ 22 ਅਗਸਤ ਤੱਕ ਅਸੀਂ ਦੇਖਿਆ ਕਿ ਕਾਫੀ ਨੰਬਰ ਆਫ ਡਰੋਨਸ ਦੀ ਉਹਦੀ ਐਕਟੀਵਿਟੀ ਰਿਪੋਰਟ ਹੋਈ ਹੈ। ਰਾਤੀ 2 ਵਜੇ ਤੋਂ ਬਾਅਦ ਕਾਫੀ ਇਹਨਾਂ ਦੀ ਜਿਹੜੀ ਐਕਟੀਵਿਟੀ ਵਧੀ ਹੈ। ਸਾਡੇ ਨਾਲ ਬੀਐਸਐਫ ਦੇ ਅਫਸਰ ਸਾਹਿਬਾਨ ਸੀ, ਅਸੀਂ ਇਹ ਵੀ ਜਿਹੜੀ ਇਹ ਡਿਸਕਸ ਕਰ ਰਹੇ ਸੀ ਕਿ ਇਹਨਾਂ ਦੇ ਵਿੱਚ ਕਾਫੀ ਜਿਹੜਾ ਹੈ, ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਖੇਪ ਜਿਹੜੀ ਆਈ ਹੈ ਉਹ ਡਿਲੀਵਰ ਹੋਈ ਹੈ।